ਮੈਮ, ਕਿੰਨੇ ਟਾਈਮ ਤੋਂ ਚਲਾਈ ਜਾ ਰਹੀ ਹੈ ਮਸਤੀ ਦੀ ਪਾਠਸ਼ਾਲਾ?
ਇਹ ਜੀ ਪਿਛਲੇ 30 ਸਾਲਾਂ ਤੋਂ ਚੱਲ ਰਹੀ ਹੈ ਜੀ।
ਮੋਟੀਵੇਸ਼ਨ ਕੀ ਹੈ? ਮੇਨਲੀ ਤਾਂ ਬੰਦਾ ਮੋਟੀਵੇਸ਼ਨ ਬਿਨਾਂ ਤਾਂ ਕੁਝ ਕਰ ਨਹੀਂ ਸਕਦਾ।
ਅਸਲੀ ਮੋਟੀਵੇਸ਼ਨ ਹੈ ਕਿ ਮੈਂ ਪੜ੍ਹ ਨਹੀਂ ਸਕੀ ਜ਼ਿੰਦਗੀ 'ਚ। Can you believe, ਮੈਂ ਸਕੂਲ ਦਾ ਮੂੰਹ ਹੀ ਨਹੀਂ ਦੇਖਿਆ ਤੇ ਉਹ ਰੜਕ ਸੀ ਮਨ ਦੇ ਵਿੱਚ। ਐਕਚੁਅਲੀ 95 'ਚ ਮੇਰੇ ਹਸਬੈਂਡ ਗੁਜ਼ਰ ਗਏ। ਉਹ ਪੰਜਾਬੀ ਪੋਇਟ ਸਨ, ਹਰਭਜਨ ਸਿੰਘ ਮਸਤ ਉਹਨਾਂ ਦਾ ਤਖੱਲਸ ਹੈਗਾ ਸੀ। ਤੇ ਉਹ ਤੇ ਮੈਂ ਇੰਝ ਹੀ ਸਲਾਹਾਂ ਕਰਦੇ ਹੁੰਦੇ ਸੀ ਵੀ ਜਦੋਂ ਅਸੀਂ ਰਿਟਾਇਰ ਹੋਵਾਂਗੇ ਤਾਂ ਐਜੂਕੇਸ਼ਨ ਹੀ ਵੰਡਣੀ। ਫਿਰ ਸੋਚਿਆ, ਬੱਚਿਆਂ ਨੇ ਵੀ ਕਿਹਾ ਵੀ ਮੰਮੀ ਪਾਪਾ ਦਾ ਹੀ ਸੁਪਨਾ ਪੂਰਾ ਕਰੋ।
ਤੁਸੀਂ ਕਿਹਾ ਸੁਪਨਾ, ਇਹ ਸੁਪਨਾ ਪੂਰਾ ਹੋ ਗਿਆ ਜਾਂ ਹਲੇ ਵੀ ਸਫ਼ਰ ਦੇ ਵਿੱਚ ਹੀ ਹੋ?
ਇਹ ਇੰਡੀਆ ਹੈ ਬੇਟੇ, ਕੋਈ ਦਿਲੋਂ ਸਾਥ ਨਹੀਂ ਦਿੰਦਾ। ਇਹ ਪੰਜ ਛੇ ਫਰੈਂਡ ਹੈਗੀਆਂ ਨੇ ਜਿਹੜੀਆਂ ਦਿਲ ਤੋਂ ਜੁੜੀਆਂ ਹੋਈਆਂ ਨੇ, ਕਿਉਂਕਿ ਸੇਵਾ ਲਈ ਤੁਹਾਨੂੰ ਤਨ, ਮਨ, ਧਨ ਸਭ ਕੁਝ ਚਾਹੀਦਾ ਨਾ। ਜਦ ਤੱਕ ਤੁਹਾਡੇ ਅੰਦਰ ਸੇਵਾ ਭਾਵਨਾ ਨਹੀਂ ਹੋਏਗੀ, ਤੁਸੀਂ ਇਸ ਪਾਸੇ ਆ ਹੀ ਨਹੀਂ ਸਕਦੇ।
ਬੱਚੇ ਲੈ ਕੇ ਆਣੇ ਬਹੁਤ ਔਖੇ ਹੁੰਦੇ ਨੇ, ਕਿਵੇਂ ਆ ਗਏ?
ਇਹ ਬੜੀ ਲੰਬੀ ਸਟੋਰੀ ਵੈਸੇ। ਤੇ ਰਸਤੇ ਜਿਹੜੇ ਰੋਡ ਸਾਈਡ ਦੇ ਬੱਚੇ ਸੀ ਨਾ, ਉਹਨਾਂ ਨੂੰ ਦੇਖ ਕੇ ਨਾ ਦੁੱਖ ਲੱਗਦਾ ਸੀ ਵੀ ਆਪਾਂ ਕਿਹੜੇ ਦੇਸ਼ ਦੇ ਵਾਸੀ ਹੈਗੇ ਆ। ਫਿਰ ਉਹਨਾਂ ਨੂੰ ਮੈਂ ਰਸਤੇ 'ਚ, ਮੈਂ ਗੁਰਦੁਆਰੇ ਮੰਦਰ ਕਦੀ ਨਹੀਂ ਚੜਾਇਆ, ਕੋਈ ਪੈਸਾ ਨਹੀਂ ਚੜਾਉਂਦੀ, ਕਿਉਂਕਿ ਉੱਥੇ ਦੁਨੀਆ ਦੇਣ ਵਾਲੀ ਹੈ, ਪਤਾ ਹੀ ਨਹੀਂ ਲੱਗਦਾ ਜਾਂਦੀਆਂ ਕਿੱਥੇ ਨੇ ਗੋਲਕਾਂ। ਤੇ ਮੈਂ ਇਹਨਾਂ ਨੂੰ ਟਾਫੀਆਂ, ਬਿਸਕਿਟ, ਕਦੀ ਰਸ, ਕਦੀ ਕੁਛ ਨਾ ਕੁਛ, ਕੁਛ ਨਾ ਕੁਛ ਦੇ ਹੀ ਜਾਣਾ। ਫਿਰ ਮੈਂ ਬੱਚਿਆਂ ਦੇ ਡੋਰ ਟੂ ਡੋਰ ਘਰਾਂ 'ਚ ਗਈ, ਇਹਨਾਂ ਦੇ ਪੇਰੈਂਟਸ ਤੋਂ ਪੁੱਛਿਆ, ਉਹ ਕਹਿੰਦੇ ਜੀ ਆਪ ਪੜ੍ਹਾ ਲਓ, ਹਮੇਂ ਤਾਂ ਪਤਾ। ਇੱਥੇ ਮੈਂ ਬੈਠੀ, ਘਰੋਂ ਇੱਕ ਪੁਰਾਣੀ ਚੱਦਰ ਲੈ ਆਈ, ਇੱਕ ਕੁਰਸੀ ਲੈ ਆਈ ਪਲਾਸਟਿਕ ਦੀ, ਤੇ ਮੈਂ ਰੋਡ ਤੇ ਬੈਠ ਗਈ।
ਸੜਕਾਂ ਦੇ ਲੋਕ ਹੁੰਦੇ ਨੇ, ਪੈਸੇ ਦੇਣ ਤੋਂ ਰੋਕਦੇ ਹੋ, ਕਾਰਨ ਕੀ ਹੈ?
ਮੈਂ ਇਸ ਕਰਕੇ ਰੋਕਨੀ ਆ ਕਿ ਇਹ ਲੋਕ ਕਮਾ ਕੇ ਕਿਉਂ ਨਹੀਂ ਖਾਂਦੇ? ਸਾਡੇ ਵਰਗੇ ਹੀ ਨੇ, ਤੇ ਇਹ ਕਰਕੇ ਕਿਉਂ ਨਹੀਂ ਖਾਂਦੇ? ਉਹਨਾਂ ਦਾ ਕਸੂਰ ਨਹੀਂ ਹੈ, ਕਸੂਰ ਸਾਡਾ ਹੈ ਜਿਹੜੇ ਅਸੀਂ ਦਿੰਨੇ ਆ। ਜੇ ਅਸੀਂ ਨਾ ਦਈਏ ਤੇ ਉਹ ਆਪਣੀ ਲੋੜ ਨੂੰ ਕਰਨਗੇ।
ਜਿਹੜਾ ਸਫ਼ਰ ਹੈ, ਇੰਨੇ ਬੱਚੇ ਆਉਂਦੇ ਨੇ, ਖੁਸ਼ੀਆਂ ਮਨਾਉਂਦੇ ਹੋ, ਦਿਲ ਨੂੰ ਸਕੂਨ ਹੁੰਦਾ?
ਮੈਂ ਐਕਸਪਲੇਨ ਕਰ ਹੀ ਨਹੀਂ ਸਕਦੀ, I can't explain, ਕਿਉਂਕਿ ਇਹ ਉਹ ਖੁਸ਼ੀ ਜਿਹੜੀ ਤੁਸੀਂ ਬਿਆਨ ਕਰ ਹੀ ਨਹੀਂ ਸਕਦੇ। ਮੇਰੀ ਪੜ੍ਹਾਈ, ਇਹਨੂੰ ਪੜ੍ਹਾਈ ਨਾ ਕਹੋ, ਇਹ ਮੈਂ ਜਿਹੜੇ ਸਕੂਲ ਪਾਉਂਦੀ ਆ ਨਾ, ਉੱਥੇ ਪੜ੍ਹਦੇ ਹੀ ਨੇ। ਹਾਂ, ਪ੍ਰਿੰਸੀਪਲ ਨੂੰ ਫੋਨ ਕਰਨੀ ਆ, ਟੀਚਰਾਂ ਨੂੰ ਫੋਨ ਕਰਨੀ ਆ, ਇਹਨਾਂ ਦਾ ਹਾਲ ਚਾਲ ਪੁੱਛਦੀ ਰਹਿੰਦੀ ਆ, ਇਹਨਾਂ ਨਾਲ ਇਨ ਟੱਚ ਰਹਿੰਦੀ ਆ। ਸ਼ਾਮ ਨੂੰ ਮੈਂ ਇਹਨਾਂ ਨੂੰ ਬੁਲਾਉਂਦੀ ਆ, ਸਿਰਫ ਤੇ ਸਿਰਫ ਚੰਗੀਆਂ ਗੱਲਾਂ। ਮੇਰੇ ਹਸਬੈਂਡ ਦੀ ਇੱਕ ਕਵਿਤਾ ਸੀ, ਉਹ ਪੋਇਟ ਹੈਗੇ ਸਨ, ਤੇ ਉਹ ਸੀ, ਉਹਦਾ ਹੈਡਿੰਗ ਸੀ ਵਿੱਦਿਆ। ਵਿੱਦਿਆ ਕਿਸੇ ਦੇ ਪਿਓ ਦੀ ਨਹੀਂ, ਮਿਹਨਤ ਕਰੇ ਸੋ ਪਾਵੇ, ਕਈ ਅਮੀਰ ਤਰਸਦੇ ਰਹਿ ਗਏ ਪਰ ਇਹ ਹੱਥ ਨਾ ਆਵੇ।
ਚਾਈਲਡ ਡਿਪਾਰਟਮੈਂਟ ਦਾ ਕੋਈ ਸਹਿਯੋਗ ਮਿਲਿਆ?
ਹਾਂ, ਚਾਈਲਡ, ਹਾਂ ਮਿਲਿਆ।
ਸੋਚਣਾ ਬਹੁਤ ਪੈ ਗਿਆ, ਕੀ ਗੱਲ ਹੋ ਗਈ?
ਨਹੀਂ, ਹੁਣ ਮੈਨੂੰ ਯਾਦਾਂ ਹੀ ਨਹੀਂ ਰਹਿੰਦੀਆਂ। ਹੁਣ I am now 81 plus, ਹੁਣ ਭੁੱਲਣਾ ਸ਼ੁਰੂ ਹੋ ਗਏ ਆ। ਬਹੁਤ ਜ਼ਰੂਰੀ ਅੱਜ ਬੱਚਿਆਂ ਨੂੰ ਸਿੱਖਿਆ ਦੇਣੀ। ਇੱਕ ਬੇਟੀ ਨੇ ਦੋ ਘਰ ਚਲਾਣੇ ਨੇ, ਪਲੱਸ ਆਪਣੀ ਫੈਮਿਲੀ। ਸੋ ਬੇਟੀ ਦਾ ਲਰਨਡ ਹੋਣਾ ਬਹੁਤ ਜ਼ਰੂਰੀ ਹੈ। ਹਾਂ, ਸਭ ਕੁਝ ਦੇਖੋ ਐਤਕੀ ਕਿੰਨੀਆਂ ਬਾਰਿਸ਼ਾਂ ਹੈਗੀਆਂ ਸੀ, ਸਾਡੇ ਬੋਰਡ ਸਾਰੇ ਵਿੱਚੋਂ ਚੋਰੀ ਕਰਕੇ ਲੈ ਗਏ ਨੇ। ਪਿੱਛੇ ਦੇਖੋ ਨਾ, ਸਾਰੇ ਬੋਰਡ ਉਤਰੇ ਪਏ ਨੇ। ਤੇ ਉਹ ਕਰੀਏ ਕੀ ਹੁਣ, ਇੱਥੇ ਇੰਨੀ ਚੋਰੀ ਹੁੰਦੀ, ਹਰ ਦੂਸਰੇ ਦਿਨ, ਹਰ ਦੂਸਰੇ ਦਿਨ ਸਮਾਨ ਚੁੱਕਿਆ ਪਿਆ ਹੁੰਦਾ। ਸੰਤ ਮਸਕੀਨ ਜੀ ਹੈਗੇ ਸੀ, ਬਹੁਤ ਮੰਨੇ ਹੋਏ ਨੇ ਇੰਡੀਆ ਦੇ। ਉਹਨਾਂ ਨੂੰ ਮੈਂ ਇੱਕ ਵਾਰੀ ਕੁਐਸਚਨ ਕੀਤਾ, ਮੈਂ ਅਲਵਰ ਗਈ ਸੀ ਤੇ ਮੈਂ ਕਿਹਾ ਜੀ ਜਦੋਂ ਕੋਈ ਹਾਰਮੋਨੀਅਮ ਤੇ ਪੈਸੇ ਰੱਖਦਾ, ਸ਼ਰਮ ਆਉਂਦੀ ਹੈ ਵੀ ਆਪਾਂ ਪ੍ਰੋਫੈਸ਼ਨਲ ਥੋੜ੍ਹੀ ਹਾਂ, ਵੀ ਸ਼ੌਕ ਹੈ ਸਾਨੂੰ। ਕਹਿੰਦੇ ਨੇ ਬੇਟਾ, ਮੈਂ ਕਿਹਾ ਉੱਥੇ ਹੀ ਅਸੀਂ ਦੇ ਆਨੇ। ਕਹਿੰਦਾ ਹੱਸ ਪਏ, ਕਹਿੰਦੇ ਨਹੀਂ ਉੱਥੇ ਨਹੀਂ ਦਿਆ ਕਰੋ, ਸੇਵਾ 'ਚ ਲਗਾਓ। ਉਹ ਪੈਸਾ ਤੁਹਾਨੂੰ ਕੋਈ ਨਹੀਂ ਦਿੰਦਾ, ਉਹ ਕੀਰਤਨ ਦਾ ਸਤਿਕਾਰ ਹੈ ਤੇ ਤੁਸੀਂ ਉਸ ਨੂੰ ਜਿੱਥੇ ਲੋੜ ਹੈ ਉੱਥੇ ਲਗਾਓ। ਪਰ ਮੈਂ ਫਿਰ ਇਸ ਰਾਹ ਤੇ ਚੱਲ ਪਈ, ਬਸ ਜੋ ਦੇ ਉਸਕਾ ਵੀ ਭਲਾ, ਜੋ ਨਾ ਦੇ ਉਸਕਾ ਵੀ ਭਲਾ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਟਿਆਲਾ ਦੇ 21 ਨੰਬਰ ਪੁਲ ਹੇਠਾਂ ਇੱਕ ਕਲਾਸ ਲੱਗਦੀ ਹੈ ਜਿੱਥੇ ਬੱਚੇ ਮਸਤੀਆਂ ਕਰਨ ਵਾਸਤੇ ਪਹੁੰਚਦੇ ਨੇ। ਸੋ ਬੱਚੇ ਦੇਖ ਸਕਦੇ ਹੋ ਪਹੁੰਚ ਚੁੱਕੇ ਨੇ, ਹੱਸ ਖੇਡ ਰਹੇ ਨੇ, ਜਸ਼ਨ ਮਨਾ ਰਹੇ ਨੇ ਤੇ ਮਾਹੌਲ ਜਿਹੜਾ ਬਣਾਉਣ ਦਾ ਜਿਹੜਾ ਮੁੱਖ ਇਹਨਾਂ ਦੇ ਪਿੱਛੇ ਯੋਗਦਾਨ ਹੈ ਰਾਜਪਾਲ ਕੌਰ ਦਾ। ਜੀ ਬਿਲਕੁਲ, ਰਾਜਪਾਲ ਕੌਰ ਕੌਣ ਨੇ, ਕਿਹੜੀ ਉਹਨਾਂ ਦੇ ਵੱਲੋਂ ਇਹ ਕੰਮ ਕਰਿਆ ਗਿਆ, ਕਿਉਂਕਿ ਜਦੋਂ ਅੰਦਰ ਕੰਮ ਕਰਨ ਦਾ ਜਨੂੰਨ ਹੋਵੇ ਨਾ ਤਾਂ ਰੱਬ ਵੀ ਰਸਤੇ ਖੋਲ੍ਹ ਦਿੰਦਾ ਹੈ। ਫਿਰ ਉਮਰਾਂ ਮੈਟਰ ਨਹੀਂ ਕਰਦੀਆਂ, ਸਿਰਫ ਜਿਹੜਾ ਯੋਗਦਾਨ ਹੁੰਦਾ ਉਹ ਮੈਟਰ ਕਰਦਾ। ਸੋ ਸਾਡੇ ਨਾਲ ਰਾਜਪਾਲ ਕੌਰ ਜਿਨ੍ਹਾਂ ਦੇ ਵੱਲੋਂ ਮਸਤੀ ਦੀ ਪਾਠਸ਼ਾਲਾ ਚਲਾਈ ਜਾਂਦੀ ਹੈ ਮੌਜੂਦ ਨੇ। ਮੈਮ, ਕਿੰਨੇ ਟਾਈਮ ਤੋਂ, ਨਾਲ ਉਹਨਾਂ ਦੀ ਟੀਮ ਵੀ ਸਾਡੇ ਨਾਲ ਮੌਜੂਦ ਹੈ, ਅੱਜ ਟੀਮ ਦਾ ਪੂਰਾ ਸਹਿਯੋਗ ਹੈ, ਟੀਮ ਆਈ ਪਈ ਹੈ, ਮੈਡਮ ਵੀ ਮੌਜੂਦ ਨੇ, ਬੜਾ ਵਧੀਆ ਮਾਹੌਲ ਬਣਿਆ ਪਿਆ। ਸੋ ਗੱਲਬਾਤ ਕਰ, ਮੈਮ ਕਿੰਨੇ ਟਾਈਮ ਤੋਂ ਚਲਾਈ ਜਾ ਰਹੀ ਹੈ ਮਸਤੀ ਦੀ ਪਾਠਸ਼ਾਲਾ?
ਇਹ ਜੀ ਪਿਛਲੇ 30 ਸਾਲਾਂ ਤੋਂ ਚੱਲ ਰਹੀ ਹੈ ਜੀ। ਹਾਂਜੀ।
ਤੇ ਮੈਮ ਇੰਨੀ ਤੁਹਾਡੀ ਏਜ ਹੈ, ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਇੰਨਾ ਸ਼ਲਾਘਾਯੋਗ ਕੰਮ ਹੈ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਕੀ ਮੋਟੀਵੇਸ਼ਨ ਕੀ ਹੈ? ਮੇਨਲੀ ਤਾਂ ਬੰਦਾ ਮੋਟੀਵੇਸ਼ਨ ਬਿਨਾਂ ਤਾਂ ਕੁਝ ਕਰ ਨਹੀਂ ਸਕਦਾ।
ਅਸਲੀ ਮੋਟੀਵੇਸ਼ਨ ਹੈ ਕਿ ਮੈਂ ਪੜ੍ਹ ਨਹੀਂ ਸਕੀ ਜ਼ਿੰਦਗੀ 'ਚ। Can you believe, ਮੈਂ ਸਕੂਲ ਦਾ ਮੂੰਹ ਹੀ ਨਹੀਂ ਦੇਖਿਆ। ਤੇ ਉਹ ਰੜਕ ਸੀ ਮਨ ਦੇ ਵਿੱਚ ਪਲੱਸ ਪਾਪਾ ਆਰਮੀ 'ਚ ਹੈਗੇ ਸੀ, ਉਹ ਜੋਸ਼ ਹੈਗਾ ਸੀ, ਡਾਕਟਰ ਸਨ ਪਾਪਾ, ਤੇ ਚਾਂਸ ਨਹੀਂ ਮਿਲਿਆ ਸੀ, ਚਾਂਸ ਹੁਣ ਮਿਲਿਆ। ਐਕਚੁਅਲੀ 95 'ਚ ਮੇਰੇ ਹਸਬੈਂਡ ਗੁਜ਼ਰ ਗਏ। ਉਹ ਪੰਜਾਬੀ ਪੋਇਟ ਸਨ, ਹਰਭਜਨ ਸਿੰਘ ਮਸਤ ਉਹਨਾਂ ਦਾ ਤਖੱਲਸ ਹੈਗਾ ਸੀ। ਤੇ ਉਹ ਤੇ ਮੈਂ ਇੰਝ ਹੀ ਸਲਾਹਾਂ ਕਰਦੇ ਹੁੰਦੇ ਸੀ ਵੀ ਜਦੋਂ ਅਸੀਂ ਰਿਟਾਇਰ ਹੋਵਾਂਗੇ ਤਾਂ ਐਜੂਕੇਸ਼ਨ ਹੀ ਵੰਡਣੀ ਹੈ, ਕਿਉਂਕਿ ਉਹ ਕਹਿੰਦੇ ਸੀ ਵੀ ਐਜੂਕੇਸ਼ਨ ਐਸੀ ਚੀਜ਼ ਹੈ ਵੀ ਜਿਹਨੂੰ ਕੋਈ ਚੋਰੀ ਨਹੀਂ ਕਰ ਸਕਦਾ ਔਰ ਸਾਰੀ ਉਮਰ ਕਮਾ ਕੇ ਖਾਏਗਾ। ਸੋ ਉਹ ਸਲਾਹਾਂ ਸਨ, ਪਰ ਸਾਥ ਨਾ ਨਿਭਿਆ, ਬਹੁਤ ਜਲਦੀ ਚਲੇ ਗਏ। ਇੱਕ ਉਹ ਸੈਟਬੈਕ ਲੱਗੀ, 2-3 ਸਾਲ ਜ਼ਿੰਦਗੀ ਰੁਕ ਗਈ। ਪਰ ਫਿਰ ਸੋਚਿਆ, ਬੱਚਿਆਂ ਨੇ ਵੀ ਕਿਹਾ ਵੀ ਮੰਮੀ ਪਾਪਾ ਦਾ ਹੀ ਸੁਪਨਾ ਪੂਰਾ ਕਰੋ, ਤੇ ਮੇਰੇ ਮਨ 'ਚ ਵੀ ਸੀ ਵੀ ਕੁਛ ਨਾ ਕੁਛ ਤਾਂ ਕਰਨਾ, ਜ਼ਿੰਦਗੀ ਐਵੇਂ ਲੰਘਦੀ ਨਹੀਂ ਘਰ ਬੈਠ ਕੇ। ਸੋ ਮੇਰੀ ਇਹ ਯਾਤਰਾ ਸ਼ੁਰੂ ਹੋ ਗਈ।
ਮੈਡਮ, ਤੁਸੀਂ ਕਿਹਾ ਸੁਪਨਾ, ਇਹ ਸੁਪਨਾ ਪੂਰਾ ਹੋ ਗਿਆ ਜਾਂ ਹਲੇ ਵੀ ਸਫ਼ਰ ਦੇ ਵਿੱਚ ਹੀ ਹੋ?
ਦੇਖੋ, ਜਿੰਨਾ ਮੇਰਾ ਦਿਲ ਸੀ ਓਨਾ ਤਾਂ ਨਹੀਂ ਹੋ ਸਕਦਾ, ਕਿਉਂਕਿ ਇਹ ਇੰਡੀਆ ਹੈ ਬੇਟੇ, ਕੋਈ ਦਿਲੋਂ ਸਾਥ ਨਹੀਂ ਦਿੰਦਾ। ਇਹ ਪੰਜ ਛੇ ਫਰੈਂਡ ਹੈਗੀਆਂ ਨੇ ਜਿਹੜੀਆਂ ਦਿਲ ਤੋਂ ਜੁੜੀਆਂ ਹੋਈਆਂ ਨੇ, ਕਿਉਂਕਿ ਸੇਵਾ ਲਈ ਤੁਹਾਨੂੰ ਤਨ ਮਨ ਧਨ ਸਭ ਕੁਝ ਚਾਹੀਦਾ ਨਾ। ਜਦ ਤੱਕ ਤੁਹਾਡੇ ਅੰਦਰ ਸੇਵਾ ਭਾਵਨਾ ਨਹੀਂ ਹੋਏਗੀ, ਤੁਸੀਂ ਇਸ ਪਾਸੇ ਆ ਹੀ ਨਹੀਂ ਸਕਦੇ। ਸੋ ਇਹ ਮੇਰਾ ਗਰੁੱਪ ਹੈ, ਬਹੁਤ ਅੱਛੇ, ਔਰ ਸਾਰੀਆਂ ਪੜ੍ਹੀਆਂ ਲਿਖੀਆਂ ਸਿਵਾ ਮੇਰੇ। ਸੋ ਇਹਨਾਂ ਦੇ ਨਾਲ ਮੈਂ ਵੀ ਪੜ੍ਹੀ ਲਿਖੀ ਹੋ ਗਈ। ਇਹ ਸਾਡਾ ਛੋਟਾ ਜਿਹਾ ਪਰਿਵਾਰ ਕਹਿ ਲਓ, ਸਾਡੀ ਸੰਸਥਾ ਕਹਿ ਲਓ, ਸਾਡਾ ਸੁਪਨਾ ਕਹਿ ਲਓ, ਕੁਝ ਵੀ ਕਹਿ ਲਓ।
ਪੰਜਾਬ ਸਰਕਾਰ ਦੇ ਵੱਲੋਂ ਕੋਈ ਨਾ ਕੋਈ ਮਤਲਬ ਜਿਹੜੇ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਪੁਰਸਕਾਰ ਦਿੱਤੇ ਜਾਂਦੇ ਨੇ, ਕੋਈ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ।
ਹੁਣ ਮੈਂ ਕੀ ਕਹਾਂ ਸਰਕਾਰ ਬਾਰੇ, ਠੀਕ ਹੈ, ਕਿਉਂਕਿ ਰਹਿਣਾ ਇੱਥੇ ਅਸੀਂ, ਹੈ ਨਾ। ਸੋ ਬਹੁਤ ਅੱਛਾ, ਠੀਕ ਹੈ। ਫਰੋਮ ਦਾ ਵੈਰੀ ਬਿਗਨਿੰਗ ਮੈਂ ਗਈ ਸੀ, ਡਿਵੈਲਪਮੈਂਟ ਆਫੀਸਰ ਹੈਗੇ ਨੇ। ਐਕਚੁਅਲੀ ਮੇਰਾ ਇਹ ਹੈ ਕਿ ਮੈਂ ਥੋੜ੍ਹਾ ਜਿਹਾ ਨਾ ਡਰਦੀ ਨਹੀਂ, ਡਰਦੀ ਤਾਂ ਹਾਂ ਪਰ ਫਿਰ ਵੀ ਬੋਲਡ ਹਾਂ, ਕਿਉਂਕਿ ਨਾ ਮੈਂ ਆਪਣੀ ਜੇਬ 'ਚ ਪਾ ਕੇ ਲੈ ਜਾਂਦੀ ਹਾਂ।
ਆਰਮੀ ਆਫੀਸਰ ਦੇ ਹੈਗੇ ਨਾ ਬੇਟੇ ਫਿਰ।
ਨਾ ਮੈਂ ਆਪਣੇ ਨਾਲ ਲੈ ਜਾਂਦੀ ਹਾਂ ਵੀ ਜੇ ਹਾਂ ਹੋ ਗਈ ਵੈਲ ਐਂਡ ਗੁੱਡ, ਨਾ ਤੇ ਮੈਂ ਆਪਣੇ ਕੋਲ ਰੱਖੀ ਹੋਈ ਹੈ।
ਹਾਂਜੀ।
ਸੋ ਮੈਂ ਚਲੀ ਜਾਂਦੀ ਹਾਂ ਜਿੱਥੇ ਵੀ, ਭਾਵੇਂ ਡੀਸੀ ਕੋਲ ਜਾਣਾ ਹੋਵੇ, ਜਿੱਥੇ ਵੀ ਜਾਣਾ ਹੋਵੇ, ਮੈਂ ਚਲੀ ਜਾਂਦੀ ਹਾਂ। ਤੇ ਉੱਥੇ ਸ਼ਰਮਾ ਸਾਹਿਬ ਉਦੋਂ ਹੁੰਦੇ ਸੀ, ਲੌਂਗ ਇਅਰਸ ਬੈਕ, ਤੇ ਉਦੋਂ ਇਹ ਕੁਛ ਨਹੀਂ ਸੀ ਹੈਗਾ। ਲੋਕਾਂ ਨੇ ਕਾਰ ਲਿਆਣੀ ਸਿੱਧੀ ਅੰਦਰ, ਮੋਟਰਸਾਈਕਲ ਆ ਗਈ ਸਿੱਧੀ ਅੰਦਰ, ਕ੍ਰਾਸ ਕਰਕੇ ਲਾਈਨਾਂ, ਇਹ ਕੁਛ ਨਹੀਂ ਸੀ, ਕੋਈ ਬਾਉਂਡਰੀ ਨਹੀਂ ਸੀ, ਜਸਟ ਇੱਕ ਸੜਕ ਸੀ। ਤੇ ਉਹਨਾਂ ਨੇ ਫਿਰ ਸਾਨੂੰ ਨਾ ਇਹ ਛੋਟੀ ਵਾਲੀ ਨੀਚੇ ਵਾਲੀ ਚਾਰ ਦੀਵਾਰੀ ਉਹਨਾਂ ਨੇ ਕਰਵਾ ਕੇ ਦਿੱਤੀ। ਸੋ ਮੈਂ ਇੰਨੇ 'ਚ ਬੜੀ ਖੁਸ਼ ਹੈਗੀ ਸਾਂ ਵੀ ਐਟਲੀਸਟ ਅਸੀਂ ਸੇਫ ਤੇ ਹੋ ਗਏ।
ਮੈਡਮ, ਜਿਵੇਂ ਤੁਸੀਂ ਕਿਹਾ ਚਾਰ ਦੀਵਾਰੀ ਹੋ ਗਈ, ਚਾਰ ਦੀਵਾਰੀ ਨਾਲ ਤਾਂ ਕੁਝ ਨਹੀਂ ਹੁੰਦਾ ਜੇ ਬੱਚੇ ਹੀ ਨਾ ਆਣ। ਬੱਚੇ ਲੈ ਕੇ ਆਣੇ ਬਹੁਤ ਔਖੇ ਹੁੰਦੇ ਨੇ, ਕਿਵੇਂ ਆ ਗਏ?
ਇਹ ਬੜੀ ਲੰਬੀ ਸਟੋਰੀ ਵੈਸੇ, ਬਹੁਤ ਲੰਬੀ ਸਟੋਰੀ ਹੈ। ਜਦੋਂ ਅਸੀਂ ਗੁਰਦੁਆਰੇ ਜਾਂਦੇ ਸੀ ਨਾ, ਉਦੋਂ ਫਲਾਈਓਵਰ ਵੀ ਨਹੀਂ ਸੀ, ਸਿੰਗਲ ਰੋਡ ਸੀ, ਤੇ ਪੈਦਲ ਜਾਂਦੀ ਸਾਂ ਮੈਂ, ਯੰਗ ਸੀ, ਤੇ ਰਸਤੇ ਜਿਹੜੇ ਰੋਡ ਸਾਈਡ ਦੇ ਬੱਚੇ ਸੀ ਨਾ, ਉਹਨਾਂ ਨੂੰ ਦੇਖ ਕੇ ਨਾ ਦੁੱਖ ਲੱਗਦਾ ਸੀ ਵੀ ਆਪਾਂ ਕਿਹੜੇ ਦੇਸ਼ ਦੇ ਵਾਸੀ ਹੈਗੇ ਆ? ਫਿਰ ਉਹਨਾਂ ਨੂੰ ਮੈਂ ਰਸਤੇ 'ਚ, ਮੈਂ ਗੁਰਦੁਆਰੇ ਮੰਦਰ ਕਦੀ ਨਹੀਂ ਚੜਾਇਆ, ਕੋਈ ਪੈਸਾ ਨਹੀਂ ਚੜਾਉਂਦੀ, ਕਿਉਂਕਿ ਉੱਥੇ ਦੁਨੀਆ ਦੇਣ ਵਾਲੀ ਹੈ, ਪਤਾ ਹੀ ਨਹੀਂ ਲੱਗਦਾ ਜਾਂਦੀਆਂ ਕਿੱਥੇ ਨੇ ਗੋਲਕਾਂ। ਤੇ ਮੈਂ ਇਹਨਾਂ ਨੂੰ ਟਾਫੀਆਂ, ਬਿਸਕਿਟ, ਕਦੀ ਰਸ, ਕਦੀ ਕੁਛ ਨਾ ਕੁਛ, ਕੁਛ ਨਾ ਕੁਛ ਦੇ ਹੀ ਜਾਣਾ। ਸੋ ਹੌਲੀ ਹੌਲੀ ਮੈਂ ਇਹਨਾਂ ਦੀ ਫੇਵਰੇਟ ਆਂਟੀ ਬਣ ਗਈ। ਇਹਨਾਂ ਨੂੰ ਵੀ ਫਿਕਸ ਟਾਈਮ ਸੀ ਤੇ ਮੈਂ ਵੀ ਫਿਕਸ ਟਾਈਮ ਤੇ ਹੀ ਜਾਂਦੀ ਸੀ ਉਦੋਂ। ਤੇ ਟੌਫੀ ਵਾਲੀ ਆਂਟੀ, ਟੌਫੀ ਵਾਲੀ ਆਂਟੀ। ਫਿਰ ਜਦੋਂ 8-10 ਬੱਚੇ ਇਕੱਠੇ ਹੋ ਗਏ ਨਾ, ਤਾਂ ਮੈਂ ਕਿਹਾ, "बेटे, आप लोग पढ़ते हो?" कहते, "नहीं।" ਮੈਂ ਕਿਹਾ, "पढ़ना चाहते हो?" ਕਹਿੰਦੇ ਨਾ, "हमारे मम्मी पापा से पूछो, हमें तो पता नहीं।" ਫਿਰ ਮੈਂ ਬੱਚਿਆਂ ਦੇ ਡੋਰ ਟੂ ਡੋਰ ਘਰਾਂ 'ਚ ਗਈ, ਇਹਨਾਂ ਦੇ ਪੇਰੈਂਟਸ ਤੋਂ ਪੁੱਛਿਆ, ਉਹ ਕਹਿੰਦੇ, "ਜੀ, ਆਪ ਪੜ੍ਹਾ ਲਓ, ਹਮੇਂ तो पता ਨਹੀਂ।" ਇੰਜ ਮੇਰੀ ਪਾਠਸ਼ਾਲਾ ਸਟਾਰਟ ਹੋ ਗਈ ਸੱਤ ਬੱਚਿਆਂ ਤੋਂ। ਉਹ ਅਜੇ ਵੀ ਜਗ੍ਹਾ ਹੈਗੀ ਹੈ, ਫੁੱਟਪਾਥ ਬਾਹਰ ਜਿਹੜਾ ਹੈਗਾ ਨਾ, ਇੱਥੇ ਮੈਂ ਬੈਠੀ। ਘਰੋਂ ਇੱਕ ਪੁਰਾਣੀ ਚੱਦਰ ਲੈ ਆਈ, ਇੱਕ ਕੁਰਸੀ ਲੈ ਆਈ ਪਲਾਸਟਿਕ ਦੀ, ਤੇ ਮੈਂ ਰੋਡ ਤੇ ਬੈਠ ਗਈ।
ਮਸਤੀ ਕਰਦੇ ਕਰਦੇ ਮਸਤੀ ਦੀ ਪਾਠਸ਼ਾਲਾ ਸ਼ੁਰੂ ਹੋ ਗਈ।
ਪਾਠਸ਼ਾਲਾ ਮਸਤੀ ਨਾਮ ਉਦੋਂ ਮੈਂ ਇੱਥੇ ਹੀ ਮਸਤੀ ਕਰਾ ਰਹੀ ਸਾਂ ਬੱਚਿਆਂ ਨੂੰ, ਕਿਉਂਕਿ ਇਹ ਉਹ ਬੱਚੇ ਨੇ, ਜੇ ਅਗਰ ਇਹਨਾਂ ਤੇ ਐਜੂਕੇਸ਼ਨ ਥੋਪਾਂਗੇ ਨਾ, ਇਹ ਦੌੜ ਜਾਣਗੇ। ਤੇ ਇਸੇ ਲਈ ਮੈਂ ਪਿਲਰਸ ਤੇ ਲਿਖਵਾਈ ਸਾਰੀ ਲੈਂਗੁਏਜ, ਤੇ ਇਹਨਾਂ ਨੂੰ ਬੇਸਿਕ ਐਜੂਕੇਸ਼ਨ ਦੇ ਕੇ ਫਿਰ ਮੈਂ ਇਹਨਾਂ ਨੂੰ ਗਵਰਨਮੈਂਟ ਸਕੂਲ ਪਾਇਆ, ਬੱਗੀਖਾਨਾ ਸਕੂਲ, ਇੱਥੇ ਨੇੜੇ ਹੀ ਹੈ। ਤੇ ਉੱਥੋਂ ਪਹਿਲੇ ਤਾਂ ਲੋਕ ਬਹੁਤ ਹੱਸਦੇ ਸੀ। ਮੈਂ ਤਾਂ ਘਰ ਬੱਚਿਆਂ ਨੂੰ ਵੀ ਨਹੀਂ ਸੀ ਦੱਸਿਆ ਵੀ ਮੈਂ ਕਿੱਥੇ ਜਾਂਦੀ ਹਾਂ। ਬੱਚੇ ਸਮਝਦੇ ਸੀ ਮੈਂ ਸਕੂਲ, ਗੁਰਦੁਆਰੇ ਜਾ ਰਹੀ ਹਾਂ। ਤੇ ਮੇਰਾ ਗੁਰਦੁਆਰਾ ਇੱਥੋਂ ਸਟਾਰਟ ਹੋਇਆ।
ਸੇਵਾ ਤੋਂ।
ਪਤਾ ਨਹੀਂ, ਲੋਕ ਕਹਿੰਦੇ ਨੇ ਸੇਵਾ, ਮੈਂ ਤੇ ਆਪਣੇ ਟਾਈਮ ਪਾਸ ਲਈ ਬੈਠੀ ਸੀ। ਮੈਂ ਐਵੇਂ ਝੂਠ ਮਾਰਾਂ ਬਈ? ਦੇਖੋ, ਵਕਤ ਗੁਜ਼ਾਰਨਾ ਹੈ। ਮੇਰੀ ਇੱਕ ਡਾਕਟਰ ਫਰੈਂਡ ਨੇ, ਮਿਸਿਸ ਸਿੰਗਲਾ, ਗਾਇਨੀਕੋਲੋਜਿਸਟ, ਤੇ ਮੇਰੀ ਅੱਛੀ ਫਰੈਂਡ ਹੈ, ਤੇ ਐਂ ਹੀ ਇੱਕ ਦਿਨ ਉਦਾਸ ਬੈਠੀ, ਕਹਿੰਦੀ, "ਮਿਸਿਸ ਮਸਤ, ਦੇਖੋ ਵੀ ਮੈਂ ਤਾਂ ਤੇਰੇ ਤੋਂ ਹੀ ਛੋਟੀ ਉਮਰ ਦੀ ਸੀ ਜਦੋਂ ਵਿਡੋ ਹੋ ਗਈ, ਪਰ ਕਹਿੰਦੀ ਇੱਕ ਗੱਲ ਯਾਦ ਰੱਖੀਂ ਵੀ पीछे मुड़कर ज़िंदगी देखी तो जा सकती है, पीछे मुड़कर ज़िंदगी देखी तो जा सकती है, पर जीने के लिए आगे बढ़ना पड़ेगा। ਸੋ ਉਹ ਮਨ 'ਚ ਬੈਠ ਗਈ ਗੱਲ ਵੀ ਜੀਣਾ ਤਾਂ ਪੈਣਾ। ਹੱਸ ਕੇ ਜੀਓਗੇ ਤਾਂ ਤੁਹਾਡੇ ਨਾਲ ਚਾਰ ਜਣੇ ਬੈਠਣਗੇ, ਰੋਂਦਿਆਂ ਕੋਲ ਤਾਂ ਘਰ ਦੇ ਬੱਚੇ ਵੀ ਨਹੀਂ ਬੈਠਦੇ। ਸੋ ਇਸ ਤਰ੍ਹਾਂ ਬਸ ਮਨ 'ਚ ਆਇਆ ਤੇ ਮੇਰੀ ਇਹ ਕਾਰਵਾਂ ਸ਼ੁਰੂ ਹੋ ਗਿਆ।
ਮੈਂ ਇੱਕ ਤੁਹਾਡੇ ਨਾਲ ਜ਼ਿਕਰ, ਜਦੋਂ ਆਪਾਂ ਬੈਠੇ ਸੀ, ਗੱਲਬਾਤ ਚੱਲ ਰਹੀ ਸੀ, ਤੁਸੀਂ ਅਕਸਰ ਲੋਕਾਂ ਨੂੰ, ਜਿਹੜੇ ਸੜਕਾਂ ਦੇ ਲੋਕ ਹੁੰਦੇ ਨੇ, ਨੂੰ ਪੈਸੇ ਦੇਣ ਤੋਂ ਰੋਕਦੇ ਹੋ, ਕਾਰਨ ਕੀ ਹੈ?
ਦੇਖੋ, ਮੈਂ ਇਸ ਕਰਕੇ ਰੋਕਨੀ ਆ ਕਿ ਇਹ ਲੋਕ ਕਮਾ ਕੇ ਕਿਉਂ ਨਹੀਂ ਖਾਂਦੇ, ਹੈ ਨਾ? ਸਾਡੇ ਵਰਗੇ ਹੀ ਨੇ, ਤੇ ਇਹ ਕਰਕੇ ਕਿਉਂ ਨਹੀਂ ਖਾਂਦੇ? ਉਹਨਾਂ ਦਾ ਕਸੂਰ ਨਹੀਂ ਹੈ, ਕਸੂਰ ਸਾਡਾ ਹੈ ਜਿਹੜੇ ਅਸੀਂ ਦਿੰਨੇ ਆ। ਜੇ ਅਸੀਂ ਨਾ ਦਈਏ ਤੇ ਉਹ ਆਪਣੀ ਲੋੜ ਨੂੰ ਕਰਨਗੇ।
ਮਤਲਬ ਮਿਹਨਤ ਕਰਨੀ ਚਾਹੀਦੀ, ਕਿਰਤੀ ਕਰੋ।
ਬਿਲਕੁਲ ਜੀ, ਇਹ ਤਾਂ ਗੁਰੂ ਨਾਨਕ ਦਾ ਪਹਿਲਾ ਹੈਗਾ ਸੀ ਜੀ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। Very simple way.
ਤੇ ਮੈਮ, ਹੁਣ ਜਿਹੜਾ ਸਫ਼ਰ ਹੈ, ਇੰਨੇ ਬੱਚੇ ਆਉਂਦੇ ਨੇ, ਖੁਸ਼ੀਆਂ ਮਨਾਉਂਦੇ ਹੋ, ਦਿਲ ਨੂੰ ਸਕੂਨ ਹੁੰਦਾ?
ਬਹੁਤ ਸਕੂਨ ਹੁੰਦਾ। ਮੈਂ ਕਹਿੰਦੀ ਹਾਂ, ਮੈਂ ਐਕਸਪਲੇਨ ਕਰ ਹੀ ਨਹੀਂ ਸਕਦੀ, I can't explain, ਕਿਉਂਕਿ ਇਹ ਉਹ ਖੁਸ਼ੀ ਜਿਹੜੀ ਤੁਸੀਂ ਬਿਆਨ ਕਰ ਹੀ ਨਹੀਂ ਸਕਦੇ, ਵਰਡਸ ਹੀ ਨਹੀਂ ਹੈਗੇ ਵੀ ਕਿਵੇਂ ਦੱਸਾਂ। ਇੱਕ ਗੂੰਗੇ ਨੂੰ ਮਿਠਾਈ ਖਵਾ ਦਿਓ, ਉਹ ਬੋਲ ਤਾਂ ਸਕਦਾ ਨਹੀਂ, ਇਸ਼ਾਰੇ ਹੀ ਕਰੇਗਾ। ਮੇਰਾ ਉਹ ਹਾਲ ਹੈ। ਮੈਂ ਇਹਨਾਂ ਬੱਚਿਆਂ ਲਈ, ਮੈਂ ਨਿਊਜ਼ੀਲੈਂਡ ਗਈ ਤੇ ਬੇਟਾ ਕਹਿੰਦਾ, "ਮੰਮੀ, ਹੁਣ ਸਾਲ ਨਹੀਂ ਜਾਣਾ।" ਮੈਂ ਕਿਹਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਮੇਰੇ ਬੱਚਿਆਂ ਦਾ ਕੀ ਬਣੇਗਾ? ਸਾਰੀਆਂ ਫਰੈਂਡਸ ਹੀ ਚਲਾਉਂਦੀਆਂ ਸੀ, ਪਰ ਮੇਰਾ ਆਪਣਾ ਹੁਣ ਇੱਥੇ ਨਾ, ਮੇਰੀ ਆਤਮਾ ਇੱਥੇ ਹੀ ਆਉਂਦੀ ਹੈ, ਵਾਰ-ਵਾਰ ਇੱਥੇ ਹੀ ਆਉਂਦੀ। ਪਤਾ ਨਹੀਂ ਜਾਂ ਇਹਨਾਂ ਬੱਚਿਆਂ ਦਾ ਕੋਈ ਕਰਜ਼ਾ ਦੇਣਾ ਹੈ ਜਾਂ ਇਸ ਜਗ੍ਹਾ ਦਾ, ਜ਼ਮੀਨ ਦਾ ਕੋਈ ਦੇਣਾ ਹੈ। ਤੇ ਮੈਂ ਉੱਥੇ 3 ਮਹੀਨੇ 'ਚ ਵਾਪਸ ਆ ਗਈ।
ਅੱਛਾ, ਤੁਸੀਂ ਤੇ ਮੈਮ, ਹੁਣ ਗੱਲ ਤਾਂ ਇਹ ਆ ਗਈ ਕਿ ਬੱਚੇ ਜੋੜਨੇ ਵੀ ਔਖੇ ਨੇ, ਬੱਚੇ ਰੱਖਣੇ ਵੀ ਔਖੇ ਨੇ, ਤੇ ਇੰਨਾ ਜਿਹੜਾ ਤੁਸੀਂ ਸੰਘਰਸ਼ ਕਰਿਆ ਸਰਕਾਰੀ ਸਕੂਲਾਂ ਦੇ ਹੁੰਦੇ ਹੁੰਦੇ ਬੱਚਿਆਂ ਨੂੰ ਆਪਣੇ ਕੋਲ ਪੜ੍ਹਾਉਣਾ, ਦਿੱਕਤਾਂ ਤਾਂ ਬਹੁਤ ਆਈਆਂ ਹੋਣਗੀਆਂ।
ਸਿਰਫ ਇਹਨਾਂ ਲਈ। ਦੇਖੋ, ਮੇਰੀ ਪੜ੍ਹਾਈ, ਇਹਨੂੰ ਪੜ੍ਹਾਈ ਨਾ ਕਹੋ, ਇਹ ਮੈਂ ਜਿਹੜੇ ਸਕੂਲ ਪਾਉਂਦੀ ਹਾਂ ਨਾ, ਉੱਥੇ ਪੜ੍ਹਦੇ ਹੀ ਨੇ। ਹਾਂ, ਪ੍ਰਿੰਸੀਪਲ ਨੂੰ ਫੋਨ ਕਰਨੀ ਆ, ਟੀਚਰਾਂ ਨੂੰ ਫੋਨ ਕਰਨੀ ਆ, ਇਹਨਾਂ ਦਾ ਹਾਲ ਚਾਲ ਪੁੱਛਦੀ ਰਹਿੰਦੀ ਹਾਂ, ਇਹਨਾਂ ਨਾਲ ਇਨ ਟੱਚ ਰਹਿੰਦੀ ਹਾਂ। ਸ਼ਾਮ ਨੂੰ ਮੈਂ ਇਹਨਾਂ ਨੂੰ ਬੁਲਾਉਂਦੀ ਹਾਂ, ਸਿਰਫ ਤੇ ਸਿਰਫ ਚੰਗੀਆਂ ਗੱਲਾਂ, ਤਾਂ ਕਿ ਸਮਾਜ ਵਿੱਚ ਇਹ ਅੱਛੀ ਤਰ੍ਹਾਂ ਵਿਚਰ ਸਕਣ। ਕਿਉਂਕਿ ਸਾਰੇ ਕਹਿੰਦੇ ਤੂੰ ਪੜ੍ਹੀ ਲਿਖੀ ਨਹੀਂ ਹੈ, ਪਰ ਲੱਗਦੀ ਤਾਂ ਹੈ ਨਾ। ਮੈਂ ਕਿਹਾ ਘਰ 'ਚ ਹੀ ਜੋ ਮਿਲਿਆ ਸੰਸਕਾਰ, ਸਿੱਖਿਆ ਦਾਦਾ ਜੀ ਕੋਲੋਂ, ਪਾਪਾ ਕੋਲੋਂ, ਜੋ ਵੀ ਹੈ, ਤੇ ਜ਼ਿੰਦਗੀ ਗੁਜ਼ਰ ਗਈ। ਮੈਂ ਚਾਹੁੰਦੀ ਹਾਂ ਇਹਨਾਂ ਬੱਚਿਆਂ ਨੂੰ ਸਮਾਜ 'ਚ ਉੱਠਣਾ ਬੈਠਣਾ, ਕੋਈ ਪਤਾ ਨਹੀਂ ਕਿਹੜਾ ਬੱਚਾ, ਕਿਹੜੀ ਰੂਹ ਤਰੱਕੀ ਕਰ ਜਾਏ। ਸੋ ਜਸਟ ਗਾਈਡੈਂਸ। ਹੁਣ ਇੰਨੀਆਂ ਪੜ੍ਹੀਆਂ ਲਿਖੀਆਂ ਸਾਰੀਆਂ ਫਰੈਂਡਸ ਨੇ, ਤੇ ਕੁਛ ਨਾ ਕੁਛ ਇਹਨਾਂ ਨੂੰ ਆ ਕੇ ਗਾਈਡ ਕਰਦੀਆਂ ਹੀ ਨੇ ਨਾ, ਕੁਛ ਨਾ ਕੁਛ ਤਾਂ ਮਿਲੇਗਾ ਇਹਨਾਂ ਨੂੰ। ਮੇਰੇ ਹਸਬੈਂਡ ਦੀ ਇੱਕ ਕਵਿਤਾ ਸੀ, ਉਹ ਪੋਇਟ ਹੈਗੇ ਸਨ, ਤੇ ਉਹ ਸੀ, ਉਹਦਾ ਹੈਡਿੰਗ ਸੀ ਵਿੱਦਿਆ। ਤੇ ਉਹਦਾ ਦੋ ਲਾਈਨਾਂ ਮੈਨੂੰ ਬਹੁਤ ਅੱਛੀਆਂ ਲੱਗਦੀਆਂ ਨੇ ਵੀ ਕਹਿੰਦੇ, ਵਿੱਦਿਆ ਕਿਸੇ ਦੇ ਪਿਓ ਦੀ ਨਹੀਂ, ਵਿੱਦਿਆ ਕਿਸੇ ਦੇ ਪਿਓ ਦੀ ਨਹੀਂ, ਮਿਹਨਤ ਕਰੇ ਸੋ ਪਾਵੇ, ਕਈ ਅਮੀਰ ਤਰਸਦੇ ਰਹਿ ਗਏ ਪਰ ਇਹ ਹੱਥ ਨਾ ਆਵੇ। ਸੋ ਵਿੱਦਿਆ ਦਾ ਦਾਨ ਇਹੋ ਜਿਹਾ ਹੈ ਕਿ ਤੁਹਾਨੂੰ ਹਰ ਮੋੜ ਤੇ ਹਰ ਜਗ੍ਹਾ ਕੰਮ ਆਏਗਾ। ਪਰ ਸਭ ਤੋਂ ਪਹਿਲੇ ਮੈਂ ਕਹਿੰਦੀ ਹਾਂ ਆਪਣੀ ਮਾਤਰ ਭਾਸ਼ਾ, ਆਪਣੀ ਦੇਸ਼ ਭਾਸ਼ਾ, ਉਸ ਤੋਂ ਬਾਅਦ ਕੋਈ ਵੀ ਭਾਸ਼ਾ ਸਿੱਖੋ। ਦੇਖੋ, ਸਭ ਦਾ ਸਤਿਕਾਰ ਕਰੋ, ਆਫਟਰ ਲੈਂਗੁਏਜ ਹੈ। ਹਾਂ, ਇੰਗਲਿਸ਼ ਤਾਂ ਜ਼ਰੂਰ ਵੀ ਇੰਟਰਨੈਸ਼ਨਲ ਲੈਂਗੁਏਜ ਹੈ ਉਹ, ਪਰ ਮੈਂ ਫੇਰ ਵੀ ਤੀਸਰੇ ਨੰਬਰ ਤੇ ਰੱਖੀ ਹੋਈ ਹੈ।
ਚਾਈਲਡ ਡਿਪਾਰਟਮੈਂਟ ਦਾ ਕੋਈ ਸਹਿਯੋਗ ਮਿਲਿਆ?
ਹਾਂ, ਚਾਈਲਡ, ਹਾਂ, ਮਿਲਿਆ।
ਸੋਚਣਾ ਬਹੁਤ ਪੈ ਗਿਆ, ਕੀ ਗੱਲ ਹੋ ਗਈ?
ਨਹੀਂ, ਹੁਣ ਮੈਨੂੰ ਯਾਦਾਂ ਹੀ ਨਹੀਂ ਰਹਿੰਦੀਆਂ। ਹੁਣ I am now 81 plus, ਹੁਣ ਭੁੱਲਣਾ ਸ਼ੁਰੂ ਹੋ ਗਏ ਆ। ਡੈਡਲੀ ਬੈਕ ਗੇਅਰ ਲੱਗ ਗਿਆ ਹੁਣ ਤੇ। ਤੇ ਉਹ ਸ਼ਾਇਨਾ ਕਪੂਰ, ਉਹੀ ਗੱਲ ਹੈ, ਮੈਂ ਨਾਂ ਮੰਨ ਕੇ ਚੱਲਣੀ ਆ। ਉਹਦਾ ਨਾ ਮੈਂ ਨਿਊਜ਼ਪੇਪਰ 'ਚ ਪੜ੍ਹਿਆ, ਮੈਂ ਚੱਕ ਕੇ ਫੋਨ ਕਰ ਲਿਆ ਬਈ ਚਾਈਲਡ ਆਫੀਸਰ ਸ਼ਾਈ, ਹਾਂ, ਕਹਿੰਦੇ, "ਹਾਂ, ਬੋਲ ਰਹੀ ਹੂੰ ਆਂਟੀ।" ਮੈਂ ਕਿਹਾ, "ਬੇਟੇ, ਅਸੀਂ ਇੱਥੇ ਬੈਠੇ ਹਾਂ ਤੇ ਤੁਸੀਂ ਸਾਡੇ ਲਈ ਕੀ ਕਰ ਸਕਦੇ ਹੋ?" ਉਹਨੇ ਤਾਂ ਮਿੰਟ ਨਾ ਲਾਇਆ, ਆ ਗਈ। ਤੇ ਆ ਗਈ, ਇੰਨੀ ਖੁਸ਼ ਹੋਈ ਕਿਉਂਕਿ ਉਹਨਾਂ ਨੂੰ ਉਦੋਂ ਇਹ ਕੋਈ ਪ੍ਰੋਜੈਕਟ ਮਿਲਿਆ ਸੀ ਗਵਰਨਮੈਂਟ ਵੱਲੋਂ।
ਤੇ ਬੀਇੰਗ ਚਾਈਲਡ ਆਫੀਸਰ, ਸੋ ਉਹਨਾਂ ਨੂੰ ਪ੍ਰੋਜੈਕਟ ਮਿਲ ਗਿਆ, ਮੈਨੂੰ ਆਫੀਸਰ ਮਿਲ ਗਈ। ਉਹਨਾਂ ਨੇ ਸਭ ਤੋਂ ਪਹਿਲੇ ਪੇਂਟ ਕਰਾਇਆ ਸੀ। ਇਹ ਦੇਖ ਰਹੇ ਹੋ ਨਾ, ਬੇਟੀ ਬਚਾਓ, ਇੱਧਰ ਪਿੱਛੇ ਬੈਕ ਸਾਈਡ ਤੇ, ਬੈਕ ਸਾਈਡ ਤੇ ਬੇਟੀ ਬਚਾਓ ਬੇਟੀ ਪੜ੍ਹਾਓ। ਮੈਂ ਕਿਹਾ ਸ਼ਾਇਨਾ ਲਿਖਾਓ ਬੇਟੀ ਵਸਾਓ, ਕਿਉਂਕਿ ਬੇਟੀ ਵਸਾਓ
ਬੇਟੀ ਬਚਾਓ ਬੇਟੀ ਪੜ੍ਹਾਓ ਬੇਟੀ।
ਤੇ ਇੱਥੇ ਬਹੁਤ ਜ਼ਰੂਰੀ ਅੱਜ ਬੱਚਿਆਂ ਨੂੰ ਸਿੱਖਿਆ ਦੇਣੀ। ਇੱਕ ਬੇਟੀ ਨੇ ਦੋ ਘਰ ਚਲਾਣੇ ਨੇ ਪਲੱਸ ਆਪਣੀ ਫੈਮਿਲੀ, ਸੋ ਬੇਟੀ ਦਾ ਲਰਨਡ ਹੋਣਾ ਬਹੁਤ ਜ਼ਰੂਰੀ ਹੈ। ਤੇ ਕਿਉਂਕਿ ਦੇਖੋ ਠੀਕ ਹੈ ਫਾਦਰ ਦਾ ਵੀ ਰੋਲ ਹੈ, ਪਰ ਫਾਦਰ ਸਵੇਰੇ ਗਏ ਰਾਤੀ ਆਏ, ਜ਼ਿਆਦਾ ਰੋਲ ਮਦਰ ਦਾ ਹੈ, ਹੈ ਨਾ? ਪਹਿਲਾ ਗੁਰੂ ਮਾਂ ਹੁੰਦੀ ਹੈ, ਤੇ ਜੇ ਉਹ ਪੜ੍ਹੀ ਲਿਖੀ ਥੋੜ੍ਹੀ ਬਹੁਤ ਸਿਆਣੀ ਹੋਏਗੀ ਤਾਂ ਨੈਚੁਰਲੀ ਬੱਚਿਆਂ ਦੀ ਨੀਂਹ ਹੋਰ ਅੱਛੀ ਪੱਕੀ ਹੋਏਗੀ। ਸੋ ਇਸ ਤਰ੍ਹਾਂ ਉਹਨੇ ਸਾਨੂੰ ਬੜੀ ਹੈਲਪ ਕੀਤੀ ਚਾਈਨਾ ਨੇ। ਉਸ ਤੋਂ ਬਾਅਦ ਅੱਜ ਤੱਕ ਪੇਂਟ ਨਹੀਂ ਹੋ ਸਕਿਆ। ਦੇਖੋ, ਹਾਂ ਸਭ ਕੁਝ ਦੇਖੋ, ਐਤਕੀ ਕਿੰਨੀਆਂ ਬਾਰਿਸ਼ਾਂ ਹੈਗੀਆਂ ਸੀ, ਸਾਡੇ ਬੋਰਡ ਸਾਰੇ ਵਿੱਚੋਂ ਚੋਰੀ ਕਰਕੇ ਲੈ ਗਏ ਨੇ। ਪਿੱਛੇ ਦੇਖੋ ਨਾ, ਸਾਰੇ ਬੋਰਡ ਉਤਰੇ ਪਏ ਨੇ। ਤੇ ਉਹ ਕਰੀਏ ਕੀ ਹੁਣ, ਇੱਥੇ ਇੰਨੀ ਚੋਰੀ ਹੁੰਦੀ, ਹਰ ਦੂਸਰੇ ਦਿਨ, ਹਰ ਦੂਸਰੇ ਦਿਨ ਸਮਾਨ ਚੁੱਕਿਆ ਪਿਆ ਹੁੰਦਾ, ਦਿਲ ਹੀ ਖਰਾਬ ਹੋ ਜਾਂਦਾ ਵੀ ਕਿੰਨਾ ਕੁ ਸਟੋਰ ਕਰੋ। ਠੀਕ ਹੈ, ਸੰਤ ਮਸਕੀਨ ਜੀ ਹੈਗੇ ਸੀ, ਬਹੁਤ ਮੰਨੇ ਹੋਏ ਨੇ ਇੰਡੀਆ ਦੇ। ਉਹਨਾਂ ਨੂੰ ਮੈਂ ਇੱਕ ਵਾਰੀ ਕੁਐਸਚਨ ਕੀਤਾ, ਮੈਂ ਅਲਵਰ ਗਈ ਸੀ, ਮੈਂ ਕਿਹਾ ਮਹਾਰਾਜ ਜੀ ਮੈਨੂੰ ਇੱਕ ਗਾਈਡ ਕਰੋ ਕਿ ਮੇਰਾ ਦਿਲ ਕਰਦਾ ਸੇਵਾ ਕਰਨ ਤੇ। ਤੇ ਅਸੀਂ ਨਾ ਹਾਰਮੋਨੀਅਮ, ਮੈਨੂੰ ਕੀਰਤਨ ਦਾ ਵੀ ਸ਼ੌਕ ਸੀ, ਸਿੰਗਿੰਗ ਦਾ ਤਾਂ ਬਹੁਤ ਸੀ ਜੋ ਪੂਰਾ ਨਹੀਂ ਹੋ ਸਕਿਆ, ਤੇ ਕੀਰਤਨ ਮੈਂ ਕਰ ਲੈਂਦੀ ਹਾਂ ਥੋੜ੍ਹਾ ਬਹੁਤ। ਤੇ ਮੈਂ ਕਿਹਾ ਪਿਤਾ ਜੀ, ਉਹਨਾਂ ਨੂੰ ਮੈਂ ਪਿਤਾ ਜੀ ਕਹਿਣਾ, ਬਹੁਤ ਸਾਲ ਹੋ ਗਏ ਉਹਨਾਂ ਦੇ ਗੁਜ਼ਰਨ ਤੋਂ, ਦੋ ਸਾਲ ਪਹਿਲਾਂ ਦੀ ਗੱਲ ਹੈ, ਅਲਵਰ। ਤੇ ਮੈਂ ਕਿਹਾ ਜੀ ਜਦੋਂ ਕੋਈ ਹਾਰਮੋਨੀਅਮ ਤੇ ਪੈਸੇ ਰੱਖਦਾ ਸ਼ਰਮ ਆਉਂਦੀ ਹੈ ਵੀ ਆਪਾਂ ਪ੍ਰੋਫੈਸ਼ਨਲ ਥੋੜ੍ਹੀ ਹਾਂ, ਵੀ ਸ਼ੌਕ ਹੈ ਸਾਨੂੰ। ਕਹਿੰਦੇ ਨੇ ਬੇਟਾ, ਮੈਂ ਕਿਹਾ ਉੱਥੇ ਹੀ ਅਸੀਂ ਦੇ ਆਨੇ। ਕਹਿੰਦਾ ਹੱਸ ਪਏ, ਕਹਿੰਦਾ ਨਹੀਂ ਉੱਥੇ ਨਹੀਂ ਦਿਆ ਕਰੋ, ਸੇਵਾ 'ਚ ਲਗਾਓ, ਉਹ ਪੈਸਾ ਤੁਹਾਨੂੰ ਕੋਈ ਨਹੀਂ ਦਿੰਦਾ, ਉਹ ਕੀਰਤਨ ਦਾ ਸਤਿਕਾਰ ਹੈ ਤੇ ਤੁਸੀਂ ਉਸ ਨੂੰ ਜਿੱਥੇ ਲੋੜ ਹੈ ਉੱਥੇ ਲਗਾਓ। ਤੇ ਮੈਂ ਕਿਹਾ ਜੀ ਸ਼ਰਮ ਬਹੁਤ ਆਉਂਦੀ ਹੈ, ਪੈਸਾ ਮੰਗਣਾ ਬਹੁਤ ਔਖਾ ਹੈ। ਕਹਿੰਦੇ ਨੇ ਫਿਰ ਜੇ ਸੇਵਾ ਕਰਨੀ ਤਾਂ ਫਿਰ ਇਹ ਵਿੱਚੋਂ ਵਰਡ ਹਟਾ ਦਿਓ, ਕਿਉਂਕਿ ਕਈ ਹੱਸਦੇ ਨੇ, ਕਈ ਮਜ਼ਾਕ ਕਰਦੇ ਨੇ, ਕਈ ਚੰਗਾ ਸਮਝਦੇ ਨੇ, ਕਈ ਮਾੜਾ ਸਮਝਦੇ ਨੇ, ਆਪਣੀ ਆਪਣੀ ਸੋਚ ਹੈ। ਪਰ ਮੈਂ ਫਿਰ ਇਸ ਰਾਹ 'ਤੇ ਚੱਲ ਪਈ, ਬਸ ਜੋ ਦੇ ਉਸਕਾ ਵੀ ਭਲਾ, ਜੋ ਨਾ ਦੇ ਉਸਕਾ ਵੀ ਭਲਾ।
ਭਲੇ ਕਾ ਭਲਾ।
ਭਲੇ, ਕਿਉਂਕਿ ਗੁਰੂ ਨਾਨਕ ਜਿਹੜਾ ਦਸਵੰਧ ਦੱਸਿਆ ਨਾ ਗੁਰੂ ਨਾਨਕ ਨੇ, ਸੋ ਉਹਨਾਂ ਕੁ ਸਰ ਜਾਂਦਾ ਸੀ, ਬੱਚੇ ਵੀ ਮਤਲਬ ਹੈਲਪ ਕਰਦੇ ਸੀ। ਕਹਿੰਦੇ ਸੀ ਮੰਮੀ ਜੋ ਦਿਲ ਕਰਦਾ, ਜਿਵੇਂ ਦਿਲ ਕਰਦਾ ਲਾਈਫ ਸਟਾਈਲ ਆਪਣਾ ਰੱਖੋ, ਤੇ ਟਾਈਮ ਪਾਸ ਕਰੋ।
ਮੈਨੂੰ ਤੁਹਾਡੀ ਸਾਰੀਆਂ ਗੱਲਾਂ ਵਧੀਆ ਲੱਗੀਆਂ। ਤੁਹਾਡੀ ਇੱਕ ਗੱਲ ਜੋ ਮਾੜੀ ਲੱਗੀ ਉਹ ਇਹ ਹੈ ਕਿ ਤੁਸੀਂ ਆਹ ਗੱਲ ਕਹੀ ਹੈ ਕਿ ਮੈਂ ਘੱਟ ਪੜ੍ਹੀ ਹਾਂ, ਪਰ ਤੁਸੀਂ ਘੱਟ ਪੜ੍ਹੇ ਲਿਖੇ ਵੀ ਉਹਨਾਂ ਲੋਕਾਂ ਨੂੰ ਪੜ੍ਹਾ ਰਹੇ ਹੋ ਜਿਹੜੇ ਲੋਕ ਆ ਸਮਾਜ ਦੀ ਸਾਰਾ ਕੁਝ ਸਿੱਖ ਕੇ ਵੀ ਆਪਣੀਆਂ ਅੱਖਾਂ ਬੰਦ ਕਰਕੇ ਬੈਠੇ ਨੇ। ਸੋ ਮੈਂ ਇਹ ਗੱਲ ਤੁਹਾਨੂੰ ਸੁਜੈਸਟ ਕਰੂੰਗਾ ਕਿ ਆਹ ਗੱਲ ਕਹਿਣੀਆਂ ਘਟਾ ਦਿਓ ਕਿ ਕੀ ਕਹਿ ਰਹੇ ਹੋ?
ਸੈਕਰੀਫਾਈਸ ਕੀਤਾ।
ਇਹ ਡੇ 1 ਤੋਂ ਮੈਨੂੰ ਮਿਲੇ ਹੋਏ।
ਆਂਟੀ ਨੇ ਸੁਸਾਇਟੀ ਦੇ ਲਈ ਇੱਕ ਬਹੁਤ ਵੱਡਾ ਸੈਕਰੀਫਾਈਸ ਕੀਤਾ। ਮੈਂ ਇਹਨਾਂ ਨੂੰ ਕਈ ਵਾਰੀ ਕਿਹਾ ਵੀ ਉਹ ਲਾਈਨ ਬੋਲਿਆ ਕਰੋ, ਇਹ ਨਹੀਂ ਬੋਲਦੇ, ਉਹ ਮੈਂ ਬੋਲ ਰਹੀ ਹਾਂ ਕਿ ਮੈਂ ਇਹਨਾਂ ਦੇ ਨਾਲ ਸ਼ੁਰੂ ਤੋਂ ਹੀ ਜੁੜੀ ਹੋਈ ਸੀ। 2004 ਦੇ ਵਿੱਚ ਗਵਰਨਮੈਂਟ ਦੀ ਸਕੀਮ ਸੀ ਵੀ ਕਿਸੇ ਵੀ ਏਜ ਗਰੁੱਪ ਦਾ ਬੱਚਾ ਹੈਗਾ, ਉਹਨੂੰ ਸਕੂਲ 'ਚ ਪਾਓ, ਚਾਹੇ ਉਹ ਸਰਕਾਰੀ ਸਕੂਲ 'ਚ ਜਾਏ, ਚਾਹੇ ਪ੍ਰਾਈਵੇਟ ਸਕੂਲ 'ਚ ਜਾਏ, ਰਿਕੋਗਨਾਈਜ਼ ਸਕੂਲ 'ਚ ਜਾਏ। ਤਾਂ ਇੱਥੇ ਜਿੰਨੇ ਵੀ ਬੱਚੇ 2004 ਦੇ ਨੇੜੇ ਆਉਂਦੇ ਸੀ, ਉਹਨਾਂ ਵਿੱਚੋਂ ਕੋਈ ਵੀ ਬੱਚਾ ਸਕੂਲ ਨਹੀਂ ਸੀ ਜਾਂਦਾ। ਉਹਨਾਂ ਦੇ ਵਿੱਚੋਂ 28 ਬੱਚਿਆਂ ਦੇ ਇੱਕ ਦਿਨ ਦੇ ਵਿੱਚ ਹੀ ਐਫੀਡੇਵਿਟ ਬਣਵਾ ਕੇ ਆਂਟੀ ਨੇ ਉਹਨਾਂ ਨੂੰ ਬੱਗੀ ਖਾਨਾ ਪ੍ਰਾਇਮਰੀ ਸਕੂਲ ਹੈ ਉਰੇ, ਉੱਥੇ ਐਡਮਿਟ ਕਰਵਾਇਆ। ਇਹ ਬਹੁਤ ਵੱਡਾ ਇਹਨਾਂ ਦਾ ਸੈਕਰੀਫਾਈਸ ਸੀ ਕਿ 28 ਬੱਚਿਆਂ ਦੇ ਇਕੱਠੇ ਤੁਸੀਂ ਉਹ ਬਣਵਾਉਣਾ, ਸਰਟੀਫਿਕੇਟਸ ਬਣਵਾਉਣਾ ਡੇਟ ਆਫ ਬਰਥ ਦੇ। ਡੇਟ ਆਫ ਬਰਥ ਨਹੀਂ, ਮਤਲਬ ਉਹ ਇੱਕ ਕੋਰਟ ਵੱਲੋਂ ਹੁੰਦਾ ਵੀ ਮੇਰੇ ਬੱਚੇ ਦੀ ਡੇਟ ਆਫ ਬਰਥ ਇਹ ਹੈ, ਤਾਂ ਉਹਦੇ ਨਾਲ ਬੱਚਾ ਦਾਖਲ ਹੋ ਜਾਂਦਾ ਸੀ। ਅੱਜ ਤਾਂ ਬੱਚੇ ਆਧਾਰ ਕਾਰਡ ਨਾਲ ਹੁੰਦੇ ਆ, ਪਰ 2004 ਵਿੱਚ ਗਵਰਨਮੈਂਟ ਨੇ ਏਜ ਗਰੁੱਪ ਦੇ ਅਕੋਰਡਿੰਗ 12 ਸਾਲ ਦੇ ਬੱਚੇ ਨੂੰ ਜਿਵੇਂ ਉਹਨਾਂ ਨੇ 6ਵੀਂ 'ਚ ਹੀ ਬਿਠਾਤਾ, ਭਾਵੇਂ ਉਹ 5 ਸਾਲ ਪਹਿਲਾਂ ਸਕੂਲ ਨਹੀਂ ਗਿਆ, ਤਾਂ ਉਹਨੂੰ 6ਵੀਂ 'ਚ ਹੀ ਦਾਖਲ ਕਰਾਇਆ ਗਿਆ। ਬਹੁਤ ਸਾਰੇ ਬੱਚਿਆਂ ਨੂੰ ਤੀਜੀ, ਚੌਥੀ, ਕਿਉਂਕਿ ਬੱਚੇ ਵੱਡੇ ਸੀਗੇ, ਉਹ ਆਪਣੀਆਂ ਮਾਵਾਂ ਨਾਲ ਕੰਮ ਤੇ ਜਾਂਦੇ ਸੀ, ਉਹਨਾਂ ਦਾ ਕੰਮ ਛੁਡਾ ਕੇ ਉਹਨਾਂ ਨੂੰ ਸਕੂਲ ਦੇ ਵਿੱਚ ਦਾਖਲ ਕਰਾਇਆ ਗਿਆ। ਇਹਦੇ ਲਈ ਆਂਟੀ ਨੂੰ ਮੇਰੇ ਵੱਲੋਂ ਇੱਕ ਬਹੁਤ ਵੱਡਾ ਸਰਟੀਫਿਕੇਟ ਹੈ, ਪਰ ਇਹਨਾਂ ਕੋਲ ਕੋਈ ਸੇਵਿੰਗ ਨਹੀਂ ਹੈ ਇਹੋ ਜਿਹੀ, ਕੋਈ ਫੋਟੋ ਨਹੀਂ ਹੈ, ਕੋਈ ਮਤਲਬ ਪੈਨ ਡਰਾਈਵ ਵਿੱਚ ਕੁਝ ਸੇਵ ਨਹੀਂ ਹੈ ਕਿ ਲੋਕਾਂ ਨੂੰ ਦੱਸ ਸਕਣ ਵੀ ਹਾਂ, ਮੈਂ ਇਹ ਕੀਤਾ।
ਧੰਨਵਾਦ। ਸੋ ਬਿਲਕੁਲ ਮਸਤੀ ਦੀ ਪਾਠਸ਼ਾਲਾ, ਸਹਿਯੋਗ ਤੇ ਉਹ ਜਿਹੜਾ ਕਰਮ ਸੀ ਜੋ ਰੱਬ ਦੀ ਦਾਤ ਨਾਲ ਚੱਲਦਾ ਜਾ ਰਿਹਾ ਹੈ, ਚੱਲੇਗਾ ਵੀ। ਸੋ ਸਾਨੂੰ ਇਹੋ ਜਿਹੇ ਲੋਕਾਂ ਦਾ ਯੋਗਦਾਨ ਤੇ ਸਮਰਥਨ ਕਰਨਾ ਚਾਹੀਦਾ ਹੈ, ਜੋ ਸਮਾਜ ਸੁਧਾਰਨ ਵਾਸਤੇ ਜਾਂ ਸਮਾਜ ਨੂੰ ਬਦਲਣ ਵਾਸਤੇ ਕੁਝ ਕਦਮ ਚੱਕਦੇ ਨੇ, ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ, ਸਗੋਂ ਸਹਿਯੋਗ ਕਰਨਾ ਚਾਹੀਦਾ। ਸਰਕਾਰਾਂ ਨੂੰ ਵੀ ਇਸ 'ਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।